ਇਹ ਦਲ ਪੰਥ ਮਿਸਲ ਸ਼ਹੀਦਾਂ ਤਰਨਾ ਦਲ ਸ਼੍ਰੀ ਹਰੀਆਂ ਵੇਲਾਂ ਸਾਹਿਬ, ਜੋ ਸੱਤਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀਆਂ ਦੇ ਦਰੋਂ ਘਰੋਂ ਵਰਸਾਏ ਹੋਏ ਨੇ, ਤੇ ਬੁੱਢੇ ਦਲ ਤੋਂ ਨਿਸ਼ਾਨ ਨਗਾਰੇ ਲੈ ਕੇ ਦਲ ਪੰਥ ਬਾਬਾ ਜੀ ਬਾਬਾ ਹਰਭਜਨ ਸਿੰਘ ਸਾਹਿਬ ਜੀ ਫਤਿਹਪੁਰ ਕੋਠੀ ਵਾਲਿਆਂ ਨੇ ਤੋਰਿਆ ਹੈ। ਅਤੇ ਉਹ ਪਾਵਨ ਪਵਿੱਤਰ ਸਥਾਨ ਹੈ ਜਿੱਥੇ ਧੰਨ ਗੁਰੂ ਹਰਿਰਾਏ ਮਹਾਰਾਜ ਜੀਆਂ ਦੇ ਘੋੜੇ ਨੂੰ ਜੋ ਗੁਰਸਿੱਖ ਨੇ ਵੇਲਾਂ ਪਾਈਆਂ ਸਨ, ਜੋ ਸੁੱਕੀਆਂ ਸਨ, ਅਤੇ ਮਹਾਰਾਜ ਜੀਆਂ ਨੇ ਉੱਥੇ ਵਰ ਦਿੱਤਾ ਸੀ ਗੁਰਸਿੱਖਾ ਕਿ ਤੇਰੀਆਂ ਵੇਲਾਂ ਹਮੇਸ਼ਾ ਵਾਸਤੇ ਹਰੀਆਂ ਰਹਿਣਗੀਆਂ। ਅੱਜ ਵੀ ਜਦੋਂ ਉਸ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਕਰਦੇ ਆ ਤਾਂ ਉੱਥੇ ਵੇਲਾਂ ਹਰੀਆਂ ਨੇ। ਤੇ ਸੱਤਵੇਂ ਪਾਤਸ਼ਾਹ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀਆਂ ਦੀ ਕਿਰਪਾ ਹੈ। ਜੈਕਾਰੇ ਗਜਾਵੇ, ਫਤਿਹ ਪਾਵੇ, ਗੁਰੂ ਹਰਿਰਾਏ ਸਾਹਿਬ ਜੀਆਂ ਨੂੰ ਪਾਵੇ।
ਸਤਿ ਸ੍ਰੀ ਅਕਾਲ। ਲਾਵੇ, ਫਤਿਹ ਪਾਵੇ, ਗੁਰੂ ਤੇਗ ਬਹਾਦਰ ਸਾਹਿਬ ਨੂੰ ਪਾਵੇ।